ਹਾਂਜੀ।
ਦੀਦੀ, ਇਹ ਫੜੋ 30 ਰੁਪਏ, ਮੇਰੀ ਚਾਂਪ ਪਹਿਲੇ ਲਾ ਦਿਓ।
ਮੇਰੀ ਗੱਲ ਸੁਣੋ, ਦੇਖੋ ਜੀ, ਸਭ ਖਲੋਤੇ ਦੇ ਨੇ ਇੱਥੇ।
ਚੈੱਕ ਕਰੋ, ਮੈਂ Food blogger, ਮੇਰੀ ਵੀਡੀਓ ਦੇਖੀ ਤੁਸੀਂ?
ਕੋਈ ਗੱਲ ਨਹੀਂ, ਆ ਤੁਹਾਡੇ ਸਾਹਮਣੇ ਸਾਰੇ ਖਲੋਤੇ ਹੋਏ ਨੇ, ਸਾਰੇ ਚਾਂਪਾਂ ਵਾਲੇ ਨੇ।
ਅੱਛਾ ਅੱਛਾ ਜੀ।
ਹਾਂਜੀ, ਤੁਹਾਡੀ ਵੀ ਉਹਨਾਂ ਨਾਲ।
ਤੇ ਅੱਜ ਰਸ਼ ਕਿਉਂ ਲੱਗਾ, ਪਹਿਲੇ ਦੱਸੋ।
ਅੱਜ ਵੀਰਵਾਰ ਕਰਕੇ, ਰਹਿਮਤ ਪੀਰਾਂ ਦੀ।
ਰਹਿਮਤ ਪੀਰਾ ਜੀ, ਅੱਜ ਦਿਨ ਖਾਸ ਰਸ਼ ਹੈਗਾ, 30 ਤਰੀ 30 ਰੁਪਏ ਚਾਂਪ ਮਿਲਦੀ ਪਈ।
ਹਾਂਜੀ, 30 ਰੁਪਏ ਦੀ।
ਤੇ ਸਾਡੇ
ਚਾਂਪਾਂ ਵੇਖੋ, ਉਸ ਤਰ੍ਹਾਂ ਹੀ ਪੱਕ ਰਹੀਆਂ ਜਿੱਦਾਂ ਪਹਿਲਾਂ ਪੱਕਦੀਆਂ ਨੇ।
ਅੱਛਾ ਜੀ।
ਆਰਾਮ ਨਾਲ ਬਣਾਈ ਦੀਆਂ ਨੇ, ਕਿਤੋਂ ਪਾਸੋਂ ਕੱਚੀ ਨਹੀਂ ਚਾਂਪ ਹੈਗੀ ਸਾਡੀ।
ਠੀਕ ਹੈ।
ਸਵੀਟ ਕੋਰਨ ਵੀ ਵੇਖੋ, ਆਪਾਂ ਕ੍ਰਿਸ਼ਨਾ ਵਾਲੇ ਵਰਤੀ ਦੇ ਨੇ।
ਸਵੀਟ ਕੋਰਨ ਵੀ ਕੰਪਨੀ ਦੇ ਵਰਤਦੇ?
ਹਾਂਜੀ।
ਭਾਈ, ਸਿਗਰਟ ਮਸਾਲਾ ਨਹੀਂ ਆਹ ਤੁਹਾਡੇ ਸਾਹਮਣੇ ਜੋ ਬਣ ਰਿਹਾ, ਲਾਈਵ ਬਣ ਰਿਹਾ। ਕੋਈ ਇਹ ਪਲੱਸ ਕਰੀਮ ਪਾਈ ਦੀ, ਕਰੀਮ ਵੀ ਖੁੱਲੀ ਪਾਈ ਦੀ ਆ, ਨਹੀਂ ਕਿ ਕੰਜੂਸੀ ਨਾਲ ਚੱਲੀਦਾ। ਤੇ ਨਾਲ ਮੱਖਣ ਪਾਈਦਾ, ਦੇਸੀ ਘਿਓ ਪਾਈਦਾ ਥੋੜਾ ਜਿਹਾ ਨਾਲ।
ਆ ਪਲੇਟ ਤਿਆਰ ਕਰਨ ਲੱਗੀ ਹੁਣ।
ਲਓ ਜੀ, ਇਹ ਪਲੇਟ ਤਿਆਰ ਕਰਨ ਹੋਇਆ, 30 ਰੁਪਏ ਦੀ ਪਲੇਟ ਹੈ, ਨਾ ਗਿਣਤੀ ਜੀ ਨਾ ਮਿੰਤੀ ਜੀ, ਠੀਕ ਹੈ। ਕੀ ਬਾਤ!
ਆ ਵੇਖੋ, ਉੱਪਰੋਂ ਦੁਬਾਰਾ ਕਰੀਮ ਆ ਗਈ ਜੀ।
ਤੇ ਫਿਰ ਕਰੀਮ ਆ ਗਈ ਤੇ ਕਿਸੇ ਵੱਧ ਵੀ ਪੈ ਜਾਂਦੀ ਹੋਣੀ ਮੇਰੇ ਖਿਆਲ ਨਾਲ।
ਹਾਂਜੀ। ਬਸ ਮੈਂ ਤੁਹਾਨੂੰ ਕਿਹਾ ਵੀ ਪੁੱਛੋ ਨਾ ਕੁਛ।
ਹੁਣ ਵਾਰੀ ਆ ਗਈ ਕਿ ਨਹੀਂ ਆ ਗਈ?
ਹਾਂਜੀ, ਆ ਗਈ। ਤੁਸੀਂ ਜ਼ਿਆਦਾ ਕਾਹਲੇ ਹੋ ਨਾ ਆ, ਤੁਸੀਂ ਖਾ ਕੇ ਚੈੱਕ।
ਅੱਛਾ ਜੀ।